ਕਾਰੋਬਾਰ ਸੰਬੰਧੀ ਇਸ਼ਤਿਹਾਰ ਲਗਵਾਉਣ ਲਈ ਸੰਪਰਕ ਕਰੋ ਸਾਡੇ ਨੰਬਰ ਦੋ ਜ਼ੀਰੋ ਇੱਕ ਤਿੰਨ ਇੱਕ ਦੋ ਚਾਰ ਇੱਕ ਅੱਠ ਜ਼ੀਰੋ ਜਾਂ ਸਾਡੀ Email I D preetnamausa at gmail dot com।
ਤਿਆਰੀਆਂ। ਇਹ ਪਿਛਲੀ ਵਾਰੀ ਸਾਡੇ ਮਾਨਯੋਗ ਮੁੱਖ ਮੰਤਰੀ Bhagwant Maan ਜੀ ਨੇ ਇੱਕ ਸਪੈਸ਼ਲ ਕੈਂਪੇਨ ਸ਼ੁਰੂ ਕਰਾਈ ਸੀ, ਹਰ ਸ਼ੁੱਕਰਵਾਰ ਡੇਂਗੂ ਤੇ ਵਾਰ। ਉਹਦਾ ਰਿਜ਼ਲਟਸ ਬਹੁਤ ਅੱਛੇ ਰਹੇ ਸੀ ਕਿ ਸਾਡੇ ਡੇਂਗੂ ਦੇ ਕੇਸਸ ਜਿਹੜੇ ਸੀਗੇ, ਡੈਂਗੀ ਦੇ ਕੇਸਸ ਪੰਜਾਹ ਪਰਸੈਂਟ ਘੱਟ ਹੋ ਗਏ ਜੀ, ਤੇ ਜਿਹੜੀ ਉਹਦੇ ਨਾਲ ਮੌਤਾਂ ਹੁੰਦੀਆਂ ਸੀਗੀਆਂ ਉਹ ਛਿਆਹਠ ਪਰਸੈਂਟ, ਮਤਲਬ ਸਿਰਫ ਤੇਤੀ ਪਰਸੈਂਟ ਰਹਿ ਗਈਆਂ। ਮਤਲਬ ਜੇ ਪਿਛਲੀ ਵਾਰੀ ਚਾਲੀ ਇਕਤਾਲੀ ਹੁੰਦੀਆਂ ਸੀ ਪਹਿਲੇ ਦੋ ਸਾਲ, ਤੇ ਉਹ ਤੇਰਾਂ ਕੁ ਰਹਿ ਗਈਆਂ ਉਹ। ਤੇ ਸਾਡਾ ਟਾਰਗੇਟ ਹੈ ਕਿ ਅਸੀਂ ਜਿਹੜਾ ਇਸ ਵਾਰੀ ਹੈ ਇਹ ਡੈਂਗੀ ਦੇ ਕੇਸਸ ਅੱਸੀ ਪਰਸੈਂਟ ਘੱਟ ਕਰੀਏ, ਤੇ ਉਹਦੇ ਵਾਸਤੇ ਸਾਰੇ ਮਹਿਕਮੇ ਨਾਲ ਮਿਲ ਕੇ ਅੱਜ ਸਟ੍ਰੈਟਜੀ ਵੀ ਬਣਾਈ ਹੈ ਔਰ ਅਸੀਂ ਕੁਝ ਨਵੀਆਂ ਜਿਹੜੀਆਂ ਜੋ ਅਸੀਂ ਫਸਟ ਟਾਈਮ ਅਪਰੋਚ ਇਹ ਕਰ ਰਹੇ ਹਾਂ ਕਿ ਸਾਡੇ ਕੋਲੇ ਪੰਜਾਹ ਹਜ਼ਾਰ ਨਰਸਿੰਗ ਸਟੂਡੈਂਟਸ ਹੈ, ਇੱਕ ਲੱਖ ਸਾਡੇ ਕੋਲੇ ਪੈਰਾਮੈਡਿਕ ਪੈਰਾਮੈਡਿਕਸ ਹੈਗੇ ਆ, ਜਿਹੜੇ ਬਾਕੀ ਕੋਈ ਲੈਬੋਰਟਰੀ ਵਾਲੇ, ਫਿਜ਼ੀਓਥੈਰੇਪੀ ਵਾਲੇ ਜਾਂ ਫਾਰਮੇਸੀ ਵਾਲੇ। ਉਹਨਾਂ ਸਾਰਿਆਂ ਨੂੰ ਅਸੀਂ ਡੇਂਗੂ ਦਾ ਲਾਰਵਾ ਕਿੱਦਾਂ ਹੁੰਦਾ ਸੀ, ਪਹਿਲਾਂ ਸਾਡੇ ਬਰੀਡਿੰਗ ਚੈੱਕਰ ਹੁੰਦੇ ਸੀ, ਉਹ ਸਾਰੇ ਬਾਰਾਂ ਸੌ ਹੁੰਦੇ ਸੀ, ਤੇ ਹੁਣ ਅਸੀਂ ਪੰਜਾਹ ਹਜ਼ਾਰ ਨਰਸਿੰਗ ਨੂੰ ਤੇ ਪੰਜਾਹ ਹਜ਼ਾਰ ਦੂਜੇ ਪੈਰਾਮੈਡਿਕਸ ਨੂੰ ਟ੍ਰੇਨਿੰਗ ਦੇ ਚੁੱਕੇ ਹਾਂ ਆਲਰੇਡੀ, ਵੀ ਜਿਹੜਾ ਉਹ ਲਾਰਵਾ ਚੈੱਕਰ ਬਣਾਤਾ ਉਹਨਾਂ ਨੂੰ ਵੀ। ਹੁਣ ਸਾਡੀ ਟ੍ਰੇਨਿੰਗ ਚੱਲ ਰਹੀ ਹੈ ਸਕੂਲ ਟੀਚਰਸ ਦੀ, ਪੰਚਾਇਤ ਡਿਪਾਰਟਮੈਂਟ ਹੈ ਜਿਹੜੇ ਇਹਨਾਂ ਦੇ ਚਾਹੇ ਪੰਚਾਇਤ।
ਪੰਜਾਬ ਸਰਕਾਰ ਨੇ ਸਾਰੇ ਵਿਭਾਗਾਂ ਦੇ ਕਰਮਚਾਰੀ ਅਤੇ ਅਧਿਕਾਰੀ ਦਫ਼ਤਰੀ ਸਮੇਂ ਤੋਂ ਬਾਅਦ, ਛੁੱਟੀ ਵਾਲੇ ਦਿਨ ਦਫ਼ਤਰੀ ਅਤੇ ਪ੍ਰਸ਼ਾਸਨਿਕ ਕੰਮਾਂ ਲਈ ਮੋਬਾਈਲ ਰਾਹੀਂ ਉਪਲਬਧ ਰਹਿਣ ਦੇ ਹੁਕਮ ਦਿੱਤੇ ਨੇ। ਵਿਸ਼ੇਸ਼ ਸਕੱਤਰ ਪ੍ਰਸ਼ਾਸਨ ਪੰਜਾਬ ਸਰਕਾਰ ਨੇ ਵਿਸ਼ੇਸ਼ ਮੁੱਖ ਸਕੱਤਰ, ਵਧੀਕ ਮੁੱਖ ਸਕੱਤਰ, ਵਿੱਤੀ ਕਮਿਸ਼ਨਰ, ਪ੍ਰਮੁੱਖ ਸਕੱਤਰ, ਸਕੱਤਰ ਪੰਜਾਬ ਨੂੰ ਜਾਰੀ ਕੀਤੇ ਗਏ ਸਖਤ ਹੁਕਮਾਂ ਵਿੱਚ ਕਿਹਾ ਹੈ ਕਿ ਉਹਨਾਂ ਦੇ ਵਿਭਾਗ ਦੀ ਕਰਮਚਾਰੀ ਅਤੇ ਅਧਿਕਾਰੀ ਦਫ਼ਤਰੀ ਸਮੇਂ ਤੋਂ ਬਾਅਦ ਅਤੇ ਛੁੱਟੀ ਵਾਲੇ ਦਿਨ ਦਫ਼ਤਰੀ ਅਤੇ ਪ੍ਰਸ਼ਾਸਨਿਕ ਕੰਮਾਂ ਲਈ ਮੋਬਾਈਲ ਰਾਹੀਂ ਉਪਲਬਧ ਰਹਿਣ। ਹੁਕਮਾਂ ਵਿੱਚ ਲਿਖਿਆ ਗਿਆ ਹੈ ਕਿ ਉਪਰੋਕਤ ਵਿਸ਼ੇ ਸੰਬੰਧੀ ਇਹ ਕਹਿਣ ਦੀ ਹਦਾਇਤ ਹੋਈ ਹੈ ਕਿ ਪ੍ਰਸ਼ਾਸਨ ਨਾਲ ਸੰਬੰਧਿਤ ਕੋਈ ਕੰਮ ਤੁਰੰਤ ਕੀਤੇ ਜਾਣੇ ਹੁੰਦੇ ਨੇ, ਜਿਸ ਕਾਰਨ ਇਹਨਾਂ ਕੰਮਾਂ ਨਾਲ ਸੰਬੰਧਿਤ ਅਫਸਰਾਂ ਦੀ ਉਪਲਬਧਤਾ ਜ਼ਰੂਰੀ ਹੋ ਜਾਂਦੀ ਹੈ। ਕਈ ਵਾਰ ਦੇਖਣ ਵਿੱਚ ਆਏ ਕੁਝ ਅਫਸਰ ਦਫ਼ਤਰੀ ਸਮੇਂ ਤੋਂ ਬਾਅਦ ਮੋਬਾਈਲ ਉੱਤੇ ਉਪਲਬਧ ਨਹੀਂ ਹੁੰਦੇ, ਕਿਉਂਕਿ ਜਾਂ ਤਾਂ ਉਹਨਾਂ ਦਾ ਮੋਬਾਈਲ ਬੰਦ ਹੁੰਦਾ ਹੈ ਜਾਂ ਫਿਰ ਨੈਟਵਰਕ ਕਵਰੇਜ ਖੇਤਰ ਤੋਂ ਬਾਹਰ ਹੁੰਦਾ ਹੈ ਜਾਂ ਫਿਰ ਡਿਵਾਈਸ ਫਲਾਈਟ ਮੋਡ ਉੱਤੇ ਲਗਾਇਆ ਹੁੰਦਾ ਹੈ। ਅਜਿਹੀ ਸਥਿਤੀ ਵਿੱਚ ਜ਼ਰੂਰੀ ਪ੍ਰਸ਼ਾਸਨਿਕ ਕੰਮਾਂ ਨਿਪੇੜੇ ਚਾੜ੍ਹਨ ਤੇ ਆਮ ਜਨਤਾ ਨੂੰ ਸੇਵਾਵਾਂ ਅਤੇ ਸੁਵਿਧਾਵਾਂ ਮੁਹੱਈਆ ਕਰਵਾਉਣ ਵਿੱਚ ਅੜਚਨ ਆਉਂਦੀ ਹੈ। ਦੱਸ ਦਈਏ, ਆਪ ਵਿਸ਼ੇਸ਼ ਮੁੱਖ ਸਕੱਤਰ, ਵਧੀਕ ਮੁੱਖ ਸਕੱਤਰ, ਵਿੱਤੀ ਕਮਿਸ਼ਨਰੇਟ, ਪ੍ਰਮੁੱਖ ਸਕੱਤਰ ਤੇ ਸਕੱਤਰ ਪੰਜਾਬ ਨੂੰ ਹਦਾਇਤ ਕੀਤੀ ਗਈ ਹੈ ਕਿ ਆਪ ਦੇ ਵਿਭਾਗ ਦੇ ਸਾਰੇ ਅਧਿਕਾਰੀਆਂ ਵੱਲੋਂ ਇਹ ਯਕੀਨੀ ਬਣਾਇਆ ਜਾਵੇ ਕਿ ਉਹ ਦਫ਼ਤਰੀ ਸਮੇਂ ਤੋਂ ਬਾਅਦ ਅਤੇ ਛੁੱਟੀ ਵਾਲੇ ਦਿਨ ਜ਼ਰੂਰੀ ਦਫ਼ਤਰੀ ਪ੍ਰਸ਼ਾਸਨਿਕ ਕੰਮਾਂ ਨੂੰ ਸਮੇਂ ਸਿਰ ਨਿਪੇੜੇ ਚਾੜ੍ਹਨ ਅਤੇ ਮੋਬਾਈਲ ਰਾਹੀਂ ਉਪਲਬਧ ਰਹਿਣ, ਤਾਂ ਕਿ ਇਹਨਾਂ ਕੰਮਾਂ ਨੂੰ ਸਮੇਂ ਸਿਰ ਨੇਪਰੇ ਚੜ੍ਹਾਇਆ ਜਾ ਸਕੇ। ਦੀ ਵੱਡੀ ਖਬਰ, ਜਲੰਧਰ ਵਿੱਚ ਪੁਲਿਸ ਹੋਟਲਾਂ ਅਤੇ ਸਪਾ ਸੈਂਟਰਾਂ 'ਤੇ ਲਗਾਤਾਰ ਛਾਪੇਮਾਰੀ ਕਰ ਰਹੀ ਹੈ। ਪੁਲਿਸ ਨੇ ਮਸ਼ਹੂਰ ਐਮ ਟੂ ਫੂਡ ਕੋਰਟ ਤੇ ਛਾਪਾ ਮਾਰਿਆ। ਦੱਸ ਦਈਏ, ਥਾਣਾ ਵਨ ਦੀ ਪੁਲਿਸ ਨੇ ਏਸੀਪੀ ਆਤਿਸ਼ ਭਾਟੀਆ ਨਾਲ ਮਿਲ ਕੇ ਫੂਡ ਕੋਰਟ ਤੇ ਛਾਪਾ ਮਾਰਿਆ। ਦੱਸਿਆ ਜਾ ਰਿਹਾ ਕਿ ਪੁਲਿਸ ਨੂੰ ਕੁਝ ਸਮੇਂ ਤੋਂ ਇੱਥੇ ਨਾਜਾਇਜ਼ ਹੁੱਕਾ ਪੀਣ ਦੀ ਜਾਣਕਾਰੀ ਮਿਲ ਰਹੀ ਸੀ, ਜਿਸ ਕਰਕੇ ਇਹ ਕਾਰਵਾਈ ਕੀਤੀ ਗਈ ਹੈ। ਮੌਕੇ ਤੇ ਏਸੀਪੀ ਨੇ ਦੱਸਿਆ ਕਿ ਫੂਡ ਕੋਰਟ ਤੋਂ ਛਾਪੇਮਾਰੀ ਦੌਰਾਨ ਕੁਝ ਸਮਾਨ ਬਰਾਮਦ ਹੋਇਆ, ਜਿਸ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਈਏ, ਪੁਲਿਸ ਨੂੰ ਮੇਜ਼ਾਂ ਅਤੇ ਫੂਡ ਕੋਰਟ ਦੇ ਆਲੇ ਦੁਆਲੇ ਇਤਰਾਜ਼ਯੋਗ ਚੀਜ਼ਾਂ ਪਈਆਂ ਮਿਲੀਆਂ ਨੇ। ਇਸ ਦੌਰਾਨ ਪੁਲਿਸ ਨੇ ਕੁਝ ਨੌਜਵਾਨਾਂ ਨੂੰ ਵੀ ਘੇਰਿਆ ਤੇ ਉਹਨਾਂ ਨੂੰ ਥਾਣੇ ਲਿਜਾਇਆ ਗਿਆ। ਥਾਣਾ ਵਨ ਦੇ ਇੰਚਾਰਜ ਨੇ ਕਿਹਾ ਕਿ ਇਹ ਰੂਟੀਨ ਚੈਕਿੰਗ ਹੈ। ਇਸੇ ਦੌਰਾਨ ਫੂਡ ਕੋਰਟ ਤੋਂ ਕੁਝ ਸਮਾਨ ਬਰਾਮਦ ਹੋਇਆ। ਫਿਲਹਾਲ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਪਾਲਤੂ ਜਾਨਵਰ ਪ੍ਰੇਮੀ ਆਪਣੇ ਪਾਲਤੂ ਕੁੱਤੇ ਜਾਂ ਫਿਰ ਬਿੱਲੀ ਦੇ ਜਨਮ ਦਿਨ ਨੂੰ ਮਨਾਉਣ ਲਈ ਕਈ ਖਾਸ ਤਰੀਕੇ ਅਜ਼ਮਾਉਂਦੇ ਨੇ, ਜਿਵੇਂ ਕਿ ਪਾਰਟੀਆਂ, ਕੇਕ, ਤੋਹਫੇ ਦੇ ਨਾਲ-ਨਾਲ ਛੁੱਟੀਆਂ। ਹਾਲ ਵਿੱਚ ਹੀ ਇੱਕ ਅਜਿਹੇ ਅਨੋਖੇ ਤੇ ਅਵਾਰਾ ਕੁੱਤੇ ਦਾ ਵੀਡੀਓ ਇਨ੍ਹੀਂ ਦਿਨੀਂ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਤੁਸੀਂ ਉਸ ਦਾ ਜਨਮ ਦਿਨ ਮਨਾਉਣ ਦਾ ਢੰਗ ਦੇਖ ਕੇ ਹੈਰਾਨ ਰਹਿ ਜਾਓਗੇ। ਮੱਧ ਪ੍ਰਦੇਸ਼ ਦੇ ਦੇਵਾਸ ਤੋਂ ਇੱਕ ਅਨੋਖਾ ਅਤੇ ਦਿਲ ਨੂੰ ਛੋਹ ਲੈਣ ਵਾਲਾ ਵੀਡੀਓ ਸਾਹਮਣੇ ਆਇਆ, ਜਿਸ ਵਿੱਚ ਕੁਝ ਨੌਜਵਾਨਾਂ ਨੇ ਇੱਕ ਗਲੀ ਦੇ ਕੁੱਤੇ ਲੱਡੋ ਭਾਈ ਦਾ ਜਨਮ ਦਿਨ ਬੜੇ ਹੀ ਧੂਮ-ਧਾਮ ਨਾਲ ਮਨਾਇਆ। ਇਸ ਵੀਡੀਓ ਨੇ ਇੰਟਰਨੈਟ ਤੇ ਤਹਿਲਕਾ ਮਚਾ ਦਿੱਤਾ ਹੈ। ਲੋਕ ਇਸ ਨੂੰ ਬਹੁਤ ਪਸੰਦ ਕਰ ਰਹੇ ਨੇ। ਇਸ ਵੀਡੀਓ ਵਿੱਚ ਜੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਲੱਡੋ ਭਾਈ ਨੂੰ ਇੱਕ ਖੁੱਲ੍ਹੀ ਜੀਪ ਵਿੱਚ ਘੁਮਾਇਆ ਜਾ ਰਿਹਾ ਹੈ, ਜਦਕਿ ਉਸਦੇ ਚਾਹਣ ਵਾਲਿਆਂ ਨੇ ਉਸਦੇ ਕੇਕ ਤੇ ਪਟਾਕਿਆਂ ਦੇ ਨਾਲ ਸ਼ਾਨਦਾਰ ਸੈਲੀਬ੍ਰੇਸ਼ਨ ਕੀਤਾ ਹੈ। ਇਸ ਦੇ ਨਾਲ ਹੀ ਉਸਦੇ ਜਨਮ ਦਿਨ ਦੇ ਖਾਸ ਬਣਾਉਣ ਦੇ ਲਈ ਨੌਜਵਾਨਾਂ ਨੇ ਸੜਕ ਦੇ ਕਿਨਾਰੇ ਵੱਡੇ ਵੱਡੇ ਬੋਰਡ ਵੀ ਲਗਾਏ ਨੇ, ਜਿਸ ਦੇ ਵਿੱਚ ਲਿਖਿਆ ਹੈ, ਸਾਡਾ ਪਿਆਰਾ ਤੇ ਵਫਾਦਾਰ ਖੁੰਖਾਰ ਲੱਡੂ ਭਾਈ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਇਸ ਅਵਾਰਾ ਲੱਡੂ ਨੂੰ ਫੁੱਲਾਂ ਦੀ ਮਾਲਾ ਪਾਈ ਗਈ ਹੈ ਤੇ ਉਸ ਦੇ ਉੱਪਰ ਫੁੱਲ ਬਰਸਾਏ ਗਏ ਨੇ। ਇਹ ਪੂਰਾ ਮਾਹੌਲ ਕਿਸੇ ਸੈਲੀਬ੍ਰਿਟੀ ਦੇ ਗ੍ਰੈਂਡ ਬਰਥਡੇ ਪਾਰਟੀ ਜਿਵੇਂ ਲੱਗ ਰਿਹਾ ਸੀ। ਇਹ ਵੀਡੀਓ ਤੇਜ਼ੀ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਤੇ ਲੋਕਾਂ ਦਾ ਦਿਲ ਜਿੱਤ ਰਿਹਾ ਹੈ।
Latest news ਸਭ ਤੋਂ ਪਹਿਲਾਂ ਆਪਣੇ ਫੋਨ ਤੇ ਦੇਖਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਅਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਜ਼ਰੂਰ ਦਬਾਓ।